ਮੇਰਾ ਇੱਕ ਅਨੁਰੋਧ ਹੈ ਮੇਰੇ ਹਲਕਾ ਇੰਚਾਰਜ ਨੂੰ, ਰਾਜੂ ਨੂੰ, ਕਿ ਆਪਣੀ ਟੀਮ ਦੇ ਨਾਲ ਜਲਦੀ ਇਹ ਤਿਆਰੀ ਕਰੋ ਤਾਂ ਕਿ ਤੁਹਾਡੇ ਬਲਾਕ ਪ੍ਰਧਾਨ ਤਿਆਰ ਹੋਣ, ਪਿੰਡਾਂ ਦੇ ਪ੍ਰਧਾਨ ਤਿਆਰ ਹੋਣ। ਉਹਦੇ ਨਾਲ ਹਰ ਪਿੰਡ ਚੋਂ ਪੱਚੀ ਪੱਚੀ ਐਪਲੀਕੇਸ਼ਨਾਂ ਸਿਰਫ ਉਹਨਾਂ ਯੰਗ ਬੱਚਿਆਂ ਦੀ ਲੈਣੀਆਂ ਜਿਹਨਾਂ ਕੋਲ ਨੌਕਰੀ ਨਹੀਂ ਹੈਗੀ, ਔਰ ਉਹਨਾਂ ਨੂੰ ਅਸੀਂ ਨੌਕਰੀ ਦੇਵਾਂਗੇ। ਇਹ ਮੇਰੀ ਗਾਰੰਟੀ ਰਹੀ। ਅੱਜ ਮੈਂ ਤੁਹਾਡੇ ਚੈਨਲ ਤੇ ਬੋਲ ਰਿਹਾ, ਉਹ ਕਿੱਥੇ ਨੌਕਰੀ ਦਈਏ ਉਹ ਅਸੀਂ ਦੇਖਾਂਗੇ, ਲੇਕਿਨ ਉਹਨਾਂ ਨੂੰ ਨੌਕਰੀ ਮਿਲੇਗੀ। ਇਹਦੇ ਇਲਾਵਾ ਪੰਜਾਬ ਸਰਕਾਰ ਨੇ ਬਹੁਤ ਉਪਰਾਲੇ ਕੀਤੇ ਨੇ। ਜਦੋਂ ਬਿਜਲੀ ਦਾ ਮੈਟਰ ਸੀਗਾ ਤੇ ਹਿੰਦੁਸਤਾਨ ਦਾ ਪਹਿਲਾ ਸਟੇਟ ਬਣਿਆ ਜਿੱਥੇ ਸਾਰੇ ਵਰਗਾਂ ਦੀ ਬਿਜਲੀ ਫ੍ਰੀ ਹੈ। ਦੂਸਰਾ ਸਭ ਤੋਂ ਵੱਡਾ ਇੱਕ ਇੱਕ ਇਤਿਹਾਸ ਬਣਿਆ, ਹਿਸਟਰੀ ਬਣੀ ਹੈ, ਪਿਛਲੇ ਕੱਲ ਅਨਾਉਂਸਮੈਂਟ ਕੀਤੀ ਆ ਆਦਰਨੀय ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਦਸ ਲੱਖ ਰੁਪਏ ਦਾ ਇੰਸ਼ੋਰੈਂਸ ਬੀਮਾ ਹਰ ਪਰਿਵਾਰ ਨੂੰ ਦਿੱਤਾ ਗਿਆ ਹੈ, ਔਰ ਪੰਜਾਬ 'ਚ ਅੱਠ ਸੌ ਨੌ ਸੌ ਹਸਪੀਟਲ ਜਿਹੜੇ ਇੰਪੈਨਲ ਕੀਤੇ ਨੇ, ਕਿਤੇ ਵੀ ਜਾ ਕੇ ਤੁਸੀਂ ਚੌਵੀ ਘੰਟੇ ਆਪਣਾ ਇਲਾਜ ਕਰਵਾ ਸਕਦੇ ਹੋ। ਇਹਦੇ ਇਲਾਵਾ ਕੋਈ ਇੱਦਾਂ ਦੀ ਸਕੀਮ ਨਹੀਂ ਰਹਿ ਗਈ ਜਿਹੜੀ ਅਸੀਂ ਪ੍ਰੋਮਿਸ ਕੀਤਾ ਸਾਡੇ ਆਮ ਆਦਮੀ ਪਾਰਟੀ ਨੇ ਸਰਕਾਰ ਦੇ ਆਉਣ ਤੋਂ ਪਹਿਲਾਂ, ਉਹ ਪੂਰੀ ਨਹੀਂ ਹੋਇਆ, ਐਕਸੈਪਟ ਕਿ ਸਾਡੀਆਂ ਮਾਂ ਭੈਣਾਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਇਆ ਕਮਿਟਡ ਕੀਤਾ ਸੀਗਾ। ਸ਼ਾਰਟਲੀ ਅੱਜ ਅਸੀਂ ਗਾਰੰਟੀ ਕਰਦਾ ਮੈਂ ਤੁਹਾਨੂੰ, ਬਹੁਤ ਸ਼ਾਰਟਲੀ ਹਰ ਪਰਿਵਾਰ ਦੇ, ਹਰ ਮੇਰੀ ਭੈਣ ਮਾਤਾ ਦੇ ਅਕਾਊਂਟ ਵਿੱਚ ਗਿਆਰਾਂ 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 ਸੌ ਰੁਪਇਆ ਚੀਫ ਮਿਨਿਸਟਰ ਸਾਹਿਬ ਨੇ ਕਮਿਟ ਕੀਤਾ, ਉਹ ਪਾਇਆ ਜਾਏਗਾ। ਬਾਕੀ ਜਿਹੜੀਆਂ ਪਾਰਟੀਆਂ ਗੱਲਾਂ ਕਰਦੀਆਂ ਨੇ ਕਿ ਸਾਨੂੰ ਚਾਰ ਸਾਲ ਦਾ ਹਿਸਾਬ ਦਿਓ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਪੰਜ ਸਾਲ ਰਾਜ ਕੀਤਾ, ਤੁਸੀਂ ਪੰਜ ਸਾਲ 'ਚ ਨੱਬੇ ਪ੍ਰੋਮਿਸ ਸੀਗੇ ਤੁਹਾਡੇ ਮੈਨੀਫੈਸਟੋ 'ਚ, ਇੱਕ ਵੀ ਪੂਰਾ ਕੀਤਾ, ਇੱਕ ਵੀ ਸ਼ੁਰੂ ਕੀਤਾ ਨਹੀਂ। ਇਹ ਸਿਰਫ ਸਿਰਫ ਇਮਾਨਦਾਰ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕਿਹਾ ਪੰਜਾਬੀਆਂ ਨੂੰ, ਉਹ ਪੂਰਾ ਕੀਤਾ।
ਜਿਸ ਜਿਸ ਹਲਕੇ ਦੇ ਵਿੱਚ ਤੁਸੀਂ ਪਹੁੰਚੇ ਹੋ, ਇਸ ਹਲਕੇ ਨੂੰ ਅ, ਆਮ ਆਦਮੀ ਪਾਰਟੀ ਦੇ ਲੋਕਾਂ ਨੇ ਪੰਜਾਹ ਹਜ਼ਾਰ ਦੇ ਕਰੀਬ ਵੋਟ ਪਾਈ ਸੀ, ਲੇਕਿਨ ਉਸ ਤੋਂ ਬਾਅਦ ਕਾਫੀ ਟਕਸਾਲੀ ਵਰਕਰ ਕਹਿ ਸਕਦੇ ਜਿਹੜੇ ਫਾਊਂਡਰ ਮੈਂਬਰ ਵੀ ਨੇ ਇੱਥੋਂ ਦੇ ਵਰਕਰ, ਉਹ ਵੀ ਛੱਡ ਕੇ ਹੋਰਨਾਂ ਬਾਕੀ ਪਾਰਟੀਆਂ ਦੇ ਵਿੱਚ ਚਲੇ ਗਏ। ਕੀ ਕਹਿਣਾ ਚਾਹੁੰਦੇ, ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਕਾਰਨ ਕੋਈ ਵੀ ਹੋਏ, ਮੈਂ ਅੱਜ ਆਇਆ, ਮੇਰੇ ਟਕਸਾਲੀ ਵਰਕਰ ਦੀ ਜਿਹੜੀ ਗੱਲ ਕਰਦੇ ਹੋ, ਉਹ ਵੀ ਮੇਰਾ ਪਰਿਵਾਰ ਹੈ। ਕੋਈ ਕਿਸੇ ਦਾ ਗਿਲਾ ਸ਼ਿਕਵਾ ਦੂਰ ਕਰਾਂਗੇ, ਜੇ ਕਿਤੇ ਮਿਸ ਅੰਡਰਸਟੈਂਡਿੰਗ ਹੋਣਗੀਆਂ ਦੂਰ ਕਰਾਂਗੇ, ਸਾਰੇ ਮਿਲ ਕੇ ਇਕੱਠੇ ਹੋ ਕੇ ਕੰਮ ਕਰਾਂਗੇ ਔਰ ਆਮ ਆਦਮੀ ਪਾਰਟੀ ਦਾ ਐਮਐਲਏ ਬਣਾਵਾਂਗੇ, ਉਹ ਸਾਡੀ ਆਉਣ ਵਾਲੀ ਸਰਕਾਰ ਦਾ ਹਿੱਸਾ ਹੋਏ।
ਕੀ ਹਲਕਾ ਇੰਚਾਰਜ
ਉਹ ਸਾਡੀ ਪਾਰਟੀ ਦਾ, ਦੇਖੋ, ਉਹ ਮੇਰਾ ਪ੍ਰੈਰੋਗੇਟਿਵ ਨਹੀਂ, ਉਹ ਮੈਂ ਉਹ ਡਿਸੀਜਨ ਨਹੀਂ ਲੈ ਸਕਦਾ। ਉਹ ਡਿਸੀਜਨ ਸਾਡੀ ਲੀਡਰਸ਼ਿਪ ਲੈਗੀ, ਕਿਹਨੂੰ ਰੱਖਣਾ, ਕਿਹਨੂੰ ਚੇਂਜ ਕਰਨਾ, ਉਹ ਸਾਰਾ ਡਿਸੀਜਨ ਉਹ ਸਾਡੇ ਨਾਂ ਤੇ। ਅਸੀਂ ਤੇ ਸਪੈਸ਼ਲੀ ਅਗਰ ਤੁਸੀਂ ਮੈਨੂੰ ਬੋਲੋ ਕਿ ਬਈ ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ ਦੇ ਬਾਰੇ 'ਚ ਕੁਝ ਗੱਲ ਕਰਨੀ ਹੈ, ਤੇ ਮੈਂ ਤੁਹਾਨੂੰ ਬੋਲਾਂ ਕਿਹਨੂੰ ਚੇਂਜ ਕਰ ਰਿਹਾ, ਕਿਹਨੂੰ ਰੱਖ ਰਿਹਾ।
ਸਰ, ਅ, ਆਏ ਦੇ ਵਰਕਰ ਵੀ ਇੱਥੇ, ਹਾਈ ਕਮਾਂਡ 'ਚ ਤੁਸੀਂ ਵੀ ਬੈਠੇ ਹੋ, ਕੀ ਗੱਲ ਪਹੁੰਚਾਈ ਜਾਏਗੀ ਵੈਸੇ ਉਹਨਾਂ ਤੱਕ?
ਦੇਖੋ, ਮੈਂ ਮੇਰੇ ਵਰਕਰਾਂ ਦੀ ਗੱਲ ਸੁਣਨ ਵਾਸਤੇ, ਪਹੁੰਚਾਉਣ ਵਾਸਤੇ ਹੀ ਮੈਂ ਇੱਥੇ ਆਇਆ ਔਰ ਆਫਿਸ ਦੀ ਵੀ ਓਪਨਿੰਗ ਹੋ ਗਈ। ਔਰ ਮੈਂ ਯਕੀਨ ਨਾਲ ਕਹਿਣਾ ਮੇਰੇ ਵਰਕਰਾਂ ਨੂੰ, ਕੋਈ ਵੀ ਵਰਕਰ ਹੋਏ, ਪੁਰਾਣਾ ਨਿਆ, ਸਾਰੇ ਆਮ ਆਦਮੀ ਪਾਰਟੀ ਦੇ ਆ, ਸਾਰੇ ਨਾਲ ਆ, ਨਾਲ ਰਹਿ ਕੇ ਕੰਮ ਕਰਾਂਗੇ ਔਰ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ।
ਥੋੜਾ ਪਿੱਛੇ ਹੋ ਭਾਜੀ, ਪਿੱਛੇ ਹੋ।
ਭਾਈ, ਪਿੱਛੇ ਕਰੋ ਪਲੇਟ ਥੋੜੀ ਜੀ।
ਮੈਂ ਪਾ ਦਾਂਗਾ ਸਾਰੀਆਂ, ਤੁਹਾਨੂੰ ਟੈਨਸ਼ਨ ਨਾ ਲਓ। ਜੀ ਭਾਈ, ਕੀ ਕਹਿਣਾ ਚਾਹੁੰਦੇ ਅੱਜ ਦੌਰਾ ਕੀਤਾ ਤੇ ਸਲਾਰੀਆ ਸਾਹਿਬ ਨੇ ਆਫਿਸ ਦਾ ਉਦਘਾਟਨ ਕਰਕੇ ਗਏ ਨੇ ਔਰ ਲੋਕਾਂ ਦੀ ਮੁਸ਼ਕਲਾਂ ਵੀ ਸੁਣੀਆਂ।
ਅਹ ਦੇਖੋ ਜੀ, ਅੱਜ ਸਲਾਰੀਆ ਸਾਹਿਬ ਨੇ, ਅਸੀਂ ਉਹਨਾਂ ਕੋਲ ਟਾਈਮ ਲਿਆ ਸੀਗਾ। ਇੱਥੇ ਦੀਨਾਨਗਰ ਦੇ ਵਿੱਚ, ਵਿਧਾਨ ਸਭਾ ਦੀਨਾਨਗਰ ਦੇ ਵਿੱਚ ਜਿਹੜਾ ਅਹ ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ ਦਾ ਦਫ਼ਤਰ ਖੁੱਲਿਆ, ਪਹਿਲਾ ਦਫ਼ਤਰ ਦੀ ਸ਼ੁਰੂਆਤ ਦੀਨਾਨਗਰ ਤੋਂ ਹੋਈ ਆ। ਤੇ ਅਹ ਸਲਾਰੀਆ ਸਾਹਿਬ ਨੇ ਆਪ, ਜੋ ਕਿ ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ ਦੇ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਨੇ ਆਪ ਆ ਕੇ ਅੱਜ ਇਸ ਦਫ਼ਤਰ ਦਾ ਉਦਘਾਟਨ ਕਰਕੇ ਤੇ ਸਾਰੇ ਹੀ ਅਹ, ਰਾਜਪੂਤ ਕਲਿਆਣ ਬੋਰਡ ਦੇ ਮੈਂਬਰ ਸਾਹਿਬਾਨ ਨੂੰ, ਵਰਕਰਾਂ ਨੂੰ ਤੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਦੇ ਪਿੱਠ ਤੇ ਹੱਥ ਰੱਖਿਆ ਵੀ ਤਗੜੇ ਹੋ ਕੇ ਇਸ ਦਫ਼ਤਰ ਤੋਂ ਜਿਹਨੂੰ ਵੀ ਕਿਸੇ ਨੂੰ ਕੋਈ ਮੁਸ਼ਕਲ ਆਂਦੀ ਆ, ਉਹਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਏ।
ਜਿਵੇਂ ਕਿ ਪਹਿਲੇ ਮੈਂ ਅ, ਸਾਰੇ ਸਾਹਿਬ ਨੂੰ ਸਵਾਲ ਕੀਤਾ ਕਿ ਅੱਜ ਉਹ ਪੁਰਾਣੇ ਵਰਕਰ ਵੀ ਆਏ ਸੀ ਜਿਹੜੇ ਅ, ਮਤਲਬ ਘਰਾਂ ਦੇ ਵਿੱਚ ਹੀ ਬਹਿ ਗਏ ਸੀ ਲੇਕਿਨ ਕੰਮ ਨਹੀਂ ਸੀ ਕਰਦੇ, ਉਹ ਅੱਜ ਮਿਲਣ ਆਏ ਨਾ, ਆਪਣਾ ਦੁੱਖੜਾ ਸੁਣਾਇਆ, ਕਿੱਦਾਂ ਵੇਖਦੇ ਹੋ?
ਸਲਾਰੀਆ ਸਾਹਿਬ ਨੇ ਉਹਨਾਂ ਦੀ ਅਹ, ਗੱਲ ਬੜੀ ਗੌਰ ਨਾਲ ਸੁਣੀ ਆ ਤੇ ਜਿਨ੍ਹਾਂ ਨੇ ਕਿਹਾ ਵੀ ਇਹ ਉਹਨਾਂ ਦੀ ਜੋ ਵੀ ਅਹ, ਨਿਰਾਸ਼ਾ ਸੀਗੀ, ਉਹ ਹਾਈ ਕਮਾਂਡ ਤੱਕ ਨਹੀਂ ਪਹੁੰਚ ਰਹੀ ਸੀ, ਉਹ ਸਲਾਰੀਆ ਸਾਹਿਬ ਇੱਕ ਪਲੇਟਫਾਰਮ ਦਾ ਕੰਮ ਕਰਨਗੇ ਤੇ ਉਹ ਦੱਸਦੇ ਨੇ। ਉਹ ਉਹ ਜੋ ਵੀ ਉਹਨਾਂ ਦੀ ਪ੍ਰੋਬਲਮ ਉਹਨਾਂ ਨੇ ਸੋਲਵ ਵੀ ਕੀਤੀਆਂ ਕਾਫੀ, ਇੱਥੇ ਤੁਸੀਂ ਦੇਖਿਆ ਹੀ ਆ ਉਹ। ਤੇ ਬਾਕੀ ਉਹ ਉਹਨਾਂ ਦੀ ਜੋ ਮੁਸ਼ਕਲਾਂ ਹੋਣਗੀਆਂ ਹਾਈ ਕਮਾਂਡ ਤੱਕ ਜਾਂ ਸਲਾਰੀਆ ਸਾਹਿਬ ਦੇ ਬੇਸ ਤੇ ਜੋ ਹੱਲ ਹੋਣਗੀਆਂ ਉਹ ਕਰਨਗੇ, ਬਾਕੀ ਜੋ ਹਾਈ ਕਮਾਂਡ ਨੂੰ ਪਹੁੰਚਾਉਣਗੇ ਉਹ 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 ਆਸ਼ਵਾਸਨ ਦਿੱਤਾ ਸਾਰੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਉਹ ਤਗੜੇ ਹੋ ਕੇ ਕੰਮ ਕਰਨ, ਉਹ ਆਮ ਆਦਮੀ ਪਾਰਟੀ ਦੇ ਨਾਲ ਨੇ ਤੇ ਉਹਨਾਂ ਦਾ ਕੰਮ ਕਰਾਉਣਗੇ।
ਇਹਨਾਂ ਨਾਲ ਪਹੁੰਚੇ ਹੋ, ਅ, ਦਫ਼ਤਰ ਦਾ ਉਦਘਾਟਨ ਵੀ ਕੀਤਾ, ਕੀ ਕਹਿਣਾ ਚਾਹੋਗੇ?
ਨਮਸਕਾਰ ਜੀ। ਮੈਂ ਸਾਰੇ ਮੇਰੇ ਦੀਨਾਨਗਰ ਦੇ ਰਾਜਪੂਤ ਕਿਆ ਕਲਿਆਣ ਬੋਰਡ ਦੇ ਮੇਰੇ ਜਿੰਨੇ ਵੀ ਭਰਾ ਇੱਥੇ ਇਕੱਠੇ ਹੋਏ ਨੇ, ਸਪੈਸ਼ਲੀ ਮੇਰਾ ਹਲਕਾ ਇੰਚਾਰਜ ਪਿੰਦਰ ਸਿੰਘ ਜੀ, ਉਹਨਾਂ ਦੇ ਨਾਲ ਲਖਵੀਰ ਜੀ, ਉਹਨਾਂ ਦੀ ਪੂਰੀ ਟੀਮ, ਮੁਕੇਰੀਆਂ ਤੋਂ ਆਏ ਹੋਏ ਸਾਡੇ ਵਾਈਸ ਚੇਅਰਮੈਨ ਬੈਨੀ ਮਨਾਸੀ, ਡਿਸਟ੍ਰਿਕਟ ਪ੍ਰਧਾਨ ਜ ਠਾਕੁਰ ਜਸਵੀਰ ਸਿੰਘ ਜੀ, ਹੋਰ ਸਾਰੇ ਮੇਰੇ ਪਰਿਵਾਰ ਦੇ ਮੈਂਬਰ ਇੱਥੇ ਜਿਹੜੇ ਇਕੱਠੇ ਹੋਏ ਮੈਨੂੰ ਦੇਖ ਰਹੇ, ਜਿਹੜੇ ਮੇਰੇ ਨਾਲ ਗੱਲਬਾਤ ਕੀਤੀ ਹੈ। ਮੈਂ ਅੱਜ ਸਪੈਸ਼ਲੀ ਆਇਆ ਸਿਰਫ ਆਫਿਸ ਦੇ ਉਦਘਾਟਨ ਵਾਸਤੇ ਔਰ ਮੈਂ ਯਕੀਨ ਦਿਲਾਨਾ, ਮੇਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ, ਉਹ ਚਾਹੇ ਕਿਸੇ ਵੀ ਵਿੰਗ ਨਾਲ ਕਨੈਕਟਡ ਨੇ, ਤੁਹਾਡਾ ਕੋਈ ਕੰਮ ਪੰਜਾਬ ਵਿੱਚ ਨਹੀਂ ਰੁਕੇਗਾ। ਜਿਸ ਵੀ ਪਰਿਵਾਰ ਨੂੰ ਜ਼ਰੂਰਤ ਪੈਂਦੀ ਹੈ ਕੋਈ ਕੰਮ ਕਰਵਾਉਣ ਦੀ, ਉਹ ਇੱਥੇ ਚੌਵੀ ਘੰਟੇ ਦਫ਼ਤਰ ਖੁੱਲ੍ਹਾ ਰਹੇਗਾ। ਆਓ, ਪਿੰਦਰਪਾਲ ਸਿੰਘ ਨੂੰ ਮਿਲੋ, ਤੁਹਾਡਾ ਕੰਮ ਹੋਏਗਾ। ਔਰ ਅਸੀਂ ਹਰ ਪਿੰਡ ਵਿੱਚ ਇੱਕ ਇੱਕ ਪਿੰਡ ਦਾ ਪ੍ਰਧਾਨ ਬਣਾ ਰਹੇ ਹਾਂ ਔਰ ਪੱਚੀ ਪੱਚੀ ਮੈਂਬਰ ਦੇ ਰਹੇ ਹਾਂ ਨਾਲ। ਉਹਦਾ ਮਤਲਬ ਸਿਰਫ ਇੱਕੋ ਹੀ ਹੈਗਾ ਕਿ ਆਮ ਆਦਮੀ ਪੋ- ਕੋਲ ਅਸੀਂ ਪੁੱਜੀਏ ਤਾਂ ਕਿ ਕਿਸੇ ਦੀ ਕੋਈ ਤਕਲੀਫ ਹੋਏ, ਅਸੀਂ ਗਵਰਨਮੈਂਟ ਦੇ ਨਾਲ ਗੱਲਬਾਤ ਕਰਕੇ ਉਹ ਸੋਲਵ ਕਰਵਾਈਏ। ਮੇਰਾ ਇੱਕ ਅਨੁਰੋਧ ਹੈ ਮੇਰੇ ਹਲਕਾ ਇੰਚਾਰਜ ਨੂੰ, ਰਾਜੂ ਨੂੰ, ਕਿ ਆਪਣੀ ਟੀਮ ਦੇ ਨਾਲ ਜਲਦੀ ਇਹ ਤਿਆਰੀ ਕਰੋ ਤਾਂ ਕਿ ਤੁਹਾਡੇ ਬਲਾਕ ਪ੍ਰਧਾਨ ਤਿਆਰ ਹੋਣ, ਪਿੰਡਾਂ ਦੇ ਪ੍ਰਧਾਨ ਤਿਆਰ ਹੋਣ। ਉਹਦੇ ਨਾਲ ਹਰ ਪਿੰਡ ਚੋਂ ਪੱਚੀ ਪੱਚੀ ਐਪਲੀਕੇਸ਼ਨਾਂ ਸਿਰਫ ਉਹਨਾਂ ਯੰਗ ਬੱਚਿਆਂ ਦੀ ਲੈਣੀਆਂ ਜਿਹਨਾਂ ਕੋਲ ਨੌਕਰੀ ਨਹੀਂ ਹੈਗੀ ਔਰ ਉਹਨਾਂ ਨੂੰ ਅਸੀਂ ਨੌਕਰੀ ਦਿਆਂਗੇ। ਇਹ ਮੇਰੀ ਗਾਰੰਟੀ ਰਹੀ। ਅੱਜ ਮੈਂ ਤੁਹਾਡੇ ਚੈਨਲ ਤੇ ਬੋਲ ਰਿਹਾ, ਉਹ ਕਿੱਥੇ ਦ- ਨੌਕਰੀ ਦਈਏ ਉਹ ਅਸੀਂ ਦੇਖਾਂਗੇ, ਲੇਕਿਨ ਉਹਨਾਂ ਨੂੰ ਨੌਕਰੀ ਮਿਲੇਗੀ। ਇਹਦੇ ਇਲਾਵਾ ਪੰਜਾਬ ਸਰਕਾਰ ਨੇ ਬਹੁਤ ਉਪਰਾਲੇ ਕੀਤੇ ਨੇ। ਜਦੋਂ ਬਿਜਲੀ ਦਾ ਮੈਟਰ ਸੀਗਾ ਤੇ ਹਿੰਦੁਸਤਾਨ ਦਾ ਪਹਿਲਾ ਸਟੇਟ ਬਣਿਆ ਜਿੱਥੇ ਸਾਰੇ ਵਰਗਾਂ ਦੀ ਬਿਜਲੀ ਫ੍ਰੀ ਹੈ। ਦੂਸਰਾ ਸਭ ਤੋਂ ਵੱਡਾ ਇੱਕ ਇੱਕ ਇਤਿਹਾਸ ਬਣਿਆ, ਹਿਸਟਰੀ ਬਣੀ ਹੈ, ਪਿਛਲੇ ਕੱਲ ਅਨਾਉਂਸਮੈਂਟ ਕੀਤੀ ਆ ਆਦਰਨੀय ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਦਸ ਲੱਖ ਰੁਪਏ ਦਾ ਇੰਸ਼ੋਰੈਂਸ ਬੀਮਾ ਹਰ ਪਰਿਵਾਰ ਨੂੰ ਦਿੱਤਾ ਗਿਆ ਹੈ ਔਰ ਪੰਜਾਬ 'ਚ ਅੱਠ ਸੌ ਨੌ ਸੌ ਹਸਪੀਟਲ ਜਿਹੜੇ ਇੰਪੈਨਲ ਕੀਤੇ ਨੇ, ਕਿਤੇ ਵੀ ਜਾ ਕੇ ਤੁਸੀਂ ਚੌਵੀ ਘੰਟੇ ਆਪਣਾ ਇਲਾਜ ਕਰਵਾ ਸਕਦੇ ਹੋ। ਇਹਦੇ ਇਲਾਵਾ ਕੋਈ ਇੱਦਾਂ ਦੀ ਸਕੀਮ ਨਹੀਂ ਰਹਿ ਗਈ ਜਿਹੜੀ ਅਸੀਂ ਪ੍ਰੋਮਿਸ ਕੀਤਾ ਸਾਡੇ ਆਮ ਆਦਮੀ ਪਾਰਟੀ ਨੇ ਸਰਕਾਰ ਦੇ ਆਉਣ ਤੋਂ ਪਹਿਲਾਂ, ਉਹ ਪੂਰੀ ਨਹੀਂ ਹੋਇਆ, ਐਕਸੈਪਟ ਕਿ ਸਾਡੀਆਂ ਮਾਂ ਭੈਣਾਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਇਆ ਕਮਿਟਡ ਕੀਤਾ ਸੀਗਾ। ਸ਼ਾਰਟਲੀ ਅੱਜ ਅਸੀਂ ਗਾਰੰਟੀ ਕਰਦਾ ਮੈਂ ਤੁਹਾਨੂੰ, ਬਹੁਤ ਸ਼ਾਰਟਲੀ ਹਰ ਪਰਿਵਾਰ ਦੇ, ਹਰ ਮੇਰੀ ਭੈਣ ਮਾਤਾ ਦੇ ਅਕਾਊਂਟ ਵਿੱਚ ਗਿਆਰਾਂ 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 ਸੌ ਰੁਪਇਆ ਚੀਫ ਮਿਨਿਸਟਰ ਸਾਹਿਬ ਨੇ ਕਮਿਟ ਕੀਤਾ, ਉਹ ਪਾਇਆ ਜਾਏਗਾ। ਬਾਕੀ ਜਿਹੜੀਆਂ ਪਾਰਟੀਆਂ ਗੱਲਾਂ ਕਰਦੀਆਂ ਨੇ ਕਿ ਸਾਨੂੰ ਚਾਰ ਸਾਲ ਦਾ ਹਿਸਾਬ ਦਿਓ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਪੰਜ ਸਾਲ ਰਾਜ ਕੀਤਾ, ਤੁਸੀਂ ਪੰਜ ਸਾਲ 'ਚ ਨੱਬੇ ਪ੍ਰੋਮਿਸ ਸੀਗੇ ਤੁਹਾਡੇ ਮੈਨੀਫੈਸਟੋ 'ਚ, ਇੱਕ ਵੀ ਪੂਰਾ ਕੀਤਾ, ਇੱਕ ਵੀ ਸ਼ੁਰੂ ਕੀਤਾ? ਨਹੀਂ। ਇਹ ਸਿਰਫ ਸਿਰਫ ਇਮਾਨਦਾਰ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕਿਹਾ ਪੰਜਾਬੀਆਂ ਨੂੰ, ਉਹ ਪੂਰਾ ਕੀਤਾ। ਇਸ ਵਾਸਤੇ ਅੱਜ ਮੈਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਮੇਰੇ ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ ਦੇ ਮੈਂਬਰ, ਸਾਰਿਆਂ ਨੂੰ ਕਹਿਣਾ ਕਿ ਤੁਹਾਨੂੰ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ ਕਿ ਤੁਹਾਡਾ ਚੀਫ ਮਿਨਿਸਟਰ ਇੰਨਾ ਇਮਾਨਦਾਰ ਹੈ। ਇੰਨੇ ਇਮਾਨਦਾਰ ਨਾਲ ਲੋਕਾਂ ਦੀ ਸੇਵਾ ਕਰੋ। ਆਉਣ ਵਾਲੇ ਦੋ ਹਜ਼ਾਰ ਸਤਾਈ ਚ ਫਿਰ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਮਿਲੇਗੀ ਤੁਹਾਨੂੰ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਦੋ ਹਜ਼ਾਰ ਸਤਾਈ ਚ ਫਿਰ ਸਾਡੇ ਚੀਫ ਮਿਨਿਸਟਰ ਹੋਣਗੇ। ਬਹੁਤ ਬਹੁਤ ਧੰਨਵਾਦ, ਨਮਸਕਾਰ।
ਮੇਰੇ ਸਰ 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 ਇੱਕ ਸਵਾਲ ਹੈ, ਇੱਕ ਸਵਾਲ ਹੈ ਮੇਰਾ ਕਿ ਜਿਸ ਜਿਸ ਹਲਕੇ ਦੇ ਵਿੱਚ ਤੁਸੀਂ ਪਹੁੰਚੇ ਹੋ, ਇਸ ਹਲਕੇ ਨੂੰ ਅ, ਆਮ ਆਦਮੀ ਪਾਰਟੀ ਦੇ ਲੋਕਾਂ ਨੇ ਪੰਜਾਹ ਹਜ਼ਾਰ ਦੇ ਕਰੀਬ ਵੋਟ ਪਾਈ ਸੀ, ਲੇਕਿਨ ਉਸ ਤੋਂ ਬਾਅਦ ਕਾਫੀ ਟਕਸਾਲੀ ਵਰਕਰ ਕਹਿ ਸਕਦੇ ਜਿਹੜੇ ਫਾਊਂਡਰ ਮੈਂਬਰ ਵੀ ਨੇ ਇੱਥੋਂ ਦੇ ਵਰਕਰ, ਉਹ ਵੀ ਛੱਡ ਕੇ ਹੋਰਨਾਂ ਬਾਕੀ ਪਾਰਟੀਆਂ ਦੇ ਵਿੱਚ ਚਲੇ ਗਏ। ਕੀ ਕਹਿਣਾ ਚਾਹੁੰਦੇ, ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਕਾਰਨ ਕੋਈ ਵੀ ਹੋਏ, ਮੈਂ ਅੱਜ ਆਇਆ, ਮੇਰੇ ਟਕਸਾਲੀ ਵਰਕਰ ਦੀ ਜਿਹੜੀ ਗੱਲ ਕਰਦੇ ਹੋ, ਉਹ ਵੀ ਮੇਰਾ ਪਰਿਵਾਰ ਹੈ। ਕੋਈ ਕਿਸੇ ਦਾ ਗਿਲਾ ਸ਼ਿਕਵਾ ਦੂਰ ਕਰਾਂਗੇ, ਜੇ ਕਿਤੇ ਮਿਸ ਅੰਡਰਸਟੈਂਡਿੰਗ ਹੋਣਗੀਆਂ ਦੂਰ ਕਰਾਂਗੇ, ਸਾਰੇ ਮਿਲ ਕੇ ਇਕੱਠੇ ਹੋ ਕੇ ਕੰਮ ਕਰਾਂਗੇ ਔਰ ਆਮ ਆਦਮੀ ਪਾਰਟੀ ਦਾ ਐਮਐਲਏ ਬਣਾਵਾਂਗੇ, ਉਹ ਸਾਡੀ ਆਉਣ ਵਾਲੀ ਸਰਕਾਰ ਦਾ ਹਿੱਸਾ ਹੋਏਗਾ।
ਕੀ ਹਲਕਾ ਇੰਚਾਰਜ ਅ, ਹਲਕਾ ਇੰਚਾਰਜ ਤੋਂ
ਉਹ ਸਾਡੀ ਪਾਰਟੀ ਦਾ, ਦੇਖੋ, ਉਹ ਮੇਰਾ ਪ੍ਰੈਰੋਗੇਟਿਵ ਨਹੀਂ, ਉਹ ਮੈਂ ਉਹ ਡਿਸੀਜਨ ਨਹੀਂ ਲੈ ਸਕਦਾ। ਉਹ ਡਿਸੀਜਨ ਸਾਡੀ ਲੀਡਰਸ਼ਿਪ ਲੈਗੀ, ਕਿਹਨੂੰ ਰੱਖਣਾ, ਕਿਹਨੂੰ ਚੇਂਜ ਕਰਨਾ, ਉਹ ਸਾਰਾ ਡਿਸੀਜਨ ਉਹ ਸਾਡੇ ਨਾਂ ਤੇ। ਅਸੀਂ ਤੇ ਸਪੈਸ਼ਲੀ ਅਗਰ ਤੁਸੀਂ ਮੈਨੂੰ ਬੋਲੋ ਕਿ ਬਈ ਪੰਜਾਬ ਸਟੇਟ ਰਾਜਪੂਤ ਕਲਿਆਣ ਬੋਰਡ ਦੇ ਬਾਰੇ 'ਚ ਕੁਝ ਗੱਲ ਕਰਨੀ ਹੈ, ਤੇ ਮੈਂ ਤੁਹਾਨੂੰ ਬੋਲਾਂ ਕਿਹਨੂੰ ਚੇਂਜ ਕਰ ਰਿਹਾ, ਕਿਹਨੂੰ ਰੱਖ ਰਿਹਾ।
ਪਰ ਸਰ ਪਰ ਪਰ ਸਰ ਅ, ਆਏ ਦੇ ਵਰਕਰ ਵੀ ਇੱਥੇ ਹਾਈ ਕਮਾਂਡ 'ਚ ਤੁਸੀਂ ਵੀ ਬੈਠੇ ਹੋ, ਕੀ ਗੱਲ ਪਹੁੰਚਾਈ ਜਾਏਗੀ ਵੈਸੇ ਉਹਨਾਂ ਤੱਕ?
ਦੇਖੋ, ਮੈਂ ਮੇਰੇ ਵਰਕਰਾਂ ਦੀ ਗੱਲ ਸੁਣਨ ਵਾਸਤੇ, ਪਹੁੰਚਾਉਣ ਵਾਸਤੇ ਹੀ ਮੈਂ ਇੱਥੇ ਆਇਆ ਔਰ ਆਫਿਸ ਦੀ ਵੀ ਓਪਨਿੰਗ ਹੋ ਗਈ ਔਰ ਮੈਂ ਯਕੀਨ ਨਾਲ ਕਹਿਣਾ ਮੇਰੇ ਵਰਕਰਾਂ ਨੂੰ, ਕੋਈ ਵੀ ਵਰਕਰ ਹੋਏ, ਪੁਰਾਣਾ ਨਿਆ, ਸਾਰੇ ਆਮ ਆਦਮੀ ਪਾਰਟੀ ਦੇ ਆ, ਸਾਰੇ ਨਾਲ ਆ, ਨਾਲ ਰਹਿ ਕੇ ਕੰਮ ਕਰਾਂਗੇ ਔਰ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ।